ਅੱਜ ਪੂਰੇ ਦੇਸ਼ ਦੁਨੀਆ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਈਦ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸੇ ਤਰ੍ਹਾਂ ਹੀ ਬਠਿੰਡਾ ਦੀ ਈਦਗਾਹ ਆਬਾ ਬਸਤੀ ਵਿਖੇ ਈਦ ਦਾ ਤਿਉਹਾਰ ਮਨਾਉਣ ਲਈ ਵੱਡੀ ਸ਼ਮੂਲੀਅਤ 'ਚ ਮੁਸਲਿਮ ਭਾਈਚਾਰੇ ਦੇ ਲੋਕ ਇਕੱਤਰ ਹੋਏ ਨੇ, ਜਿੱਥੇ ਉਹਨਾਂ ਵੱਲੋਂ ਨਮਾਜ਼ ਅਦਾ ਕੀਤੀ ਗਈ ਹੈ। ਇਸ ਮੌਕੇ ਬਠਿੰਡਾ ਜ਼ਿਲ੍ਹੇ ਦੀਆਂ ਸਿਆਸੀ ਹਸਤੀਆਂ ਨੇ ਵੀ ਸ਼ਿਰਕਤ ਕੀਤੀ ਹੈ। ਇਸ ਮੌਕੇ ਸਾਰੇ ਧਰਮਾਂ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ ਮੁਸਲਿਮ ਭਾਈਚਾਰੇ ਦੇ ਗਲੇ ਮਿਲ ਕੇ ਏਕਤਾ ਦਾ ਸੁਨੇਹਾ ਦਿੱਤਾ ਗਿਆ।
रमज़ान नईमी अशरफ़ी, इमाम जामा मस्जिद कीकर बाज़ार बठिंडा और सदर आल इंडिया उलमा मशाइख बोर्ड punjab. आज ईद उल फ़ितर के मौके पे मैं तमाम अपने देशवासियों को, तमाम आलम इस्लाम को ईद उल फ़ितर की बहुत बहुत मुबारकबाद पेश करता हूँ और साथ में ही दुआ करता हूँ कि रब तबारक व तआला ईद उल फ़ितर के सदक़े में, इस प्यारी ईद के सदक़े में पूरी दुनिया के अंदर अमन व शांति कायम फ़रमाए और ख़ुसूस बिलख़ुसूस हमारे मुल्क के अंदर अमन व शांति और तरक्कियाँ अता फ़रमाए। हमारे सूबा punjab को दिन दोगुनी रात चौगुनी तरक्कियाँ अता फ़रमाए और हमारा जो भाईचारा है, गंगा जमनी तहज़ीब, इसको रब तबारक व तआला कायम व दायम रखे और आपसरी हमारा भाईचारा बना रहे। आज इस ईद उल फ़ितर के मौके के अंदर ये भी दुआ करता हूँ कि जो गरीब हैं, जो लाचार हैं, जो मजबूर हैं, तो उनकी आज मदद करने का दिन है, उनके आंसू पोंछने का दिन है, उनकी खिदमत करने का दिन है। तो तमाम लोग ईद उल फ़ितर के अंदर अपने गरीब भाइयों को, यतीम भाइयों को ना भूलें, बल्कि उनकी खिदमत करें और यही ईद उल फ़ितर का पैगाम है। अस्सलाम वालेकुम।
आज मीठी ईद, फिर खीर भी बांटी गई मीठी।
आज ईद उल फ़ितर के अंदर जो सेवइयाँ और खीर बांटी जाती हैं, यहाँ भी बांटी जा रही हैं, घर घर में बटेंगी और हर किसी के लिए बटेगी। हमारे हिंदू भाई, सिख भाई, ईसाई भाई सभी खाएंगे। और यही तो हमारी खूबसूरती है कि हमारे देश के अंदर हम जितने भी त्यौहार हैं सबके हम एक साथ मिलकर मनाते हैं और ये पूरी दुनिया के अंदर एक मिसाल है और आज भी ये मनाया जाएगा।
ਈਦ ਉਲ ਫਿਤਰ ਮਨਾਈ ਜਾਂਦੀ ਹੈ। ਕੱਲ੍ਹ ਚੰਨ ਚੜ੍ਹਨ ਤੋਂ ਬਾਅਦ ਜਿਹੜਾ ਵਰਤ ਸਮਾਪਤ ਕਰਕੇ ਮੁਸਲਿਮ ਭਾਈਚਾਰੇ ਦੇ ਲੋਕ ਕੁਛ ਗ੍ਰਹਿਣ ਕਰਦੇ ਨੇ ਖਾਣ ਪੀਣ ਦੇ ਲਈ, ਔਰ ਇੱਕ ਮਹੀਨਾ ਜਿਹੜਾ ਰਮਜ਼ਾਨ ਚੱਲਦਾ ਉਹ ਸੁਬਾਹ ਚਾਰ ਵਜੇ ਖਾ ਕੇ ਸ਼ਾਮ ਤੱਕ ਕੁਛ ਨਾ ਖਾਣਾ, ਆਪਦੇ ਅੰਗਾਂ ਦੇ ਉੱਤੇ ਕੰਟਰੋਲ, ਸਰੀਰ ਨੂੰ ਸਾਧਨ ਤੇ ਭੁੱਖੇ ਦੀ ਜਿਹੜੀ ਤਕਲੀਫ ਹੈ ਉਹਦਾ ਅਹਿਸਾਸ ਕਰਨਾ। ਮੁਹੰਮਦ ਪ੍ਰੋਫਟ ਨੇ ਇਸੇ ਕਰਕੇ ਜਿਹੜਾ ਮੁਸਲਮ ਉਹਦੇ ਪੈਰੋਕਾਰ ਸੀ ਉਹਨਾਂ ਨੂੰ ਕਿਹਾ ਸੀ ਕਿ ਜਿਸ ਵੀ ਮੁਸਲਮਾਨ ਕੋਲ ਢਾਈ ਤੋਲੇ, ਸਾਢੇ ਸੱਤ ਤੋਲੇ ਸੋਨਾ ਜਾਂ ਸਾਢੇ ਬਵੰਜਾ ਤੋਲੇ ਚਾਂਦੀ ਹੈ, ਤੇ ਢਾਈ ਕਿੱਲੋ ਅਨਾਜ ਜਿਹੜਾ ਹੈ ਉਸ ਦਾ ਦੇਣਾ ਬਣਦਾ ਜਿਹੜਾ ਗਰੀਬਾਂ 'ਚ ਵੰਡਿਆ ਜਾ ਸਕੇ। ਇਹ ਬਹੁਤ ਵੱਡਾ ਸੁਨੇਹਾ ਹੈ ਜਿਹੜੇ ਗਰੀਬ ਔਰ ਅਮੀਰ ਦੇ ਫਰਕ ਨੂੰ ਮਿਟਾਉਣ ਦੇ ਲਈ, ਔਰ ਜਿਹੜੇ ਭੁੱਖੇ ਲੋਕ ਬੈਠੇ ਹੈ, ਢਿੱਡੋਂ ਭੁੱਖੇ ਨੇ, ਉਹਨਾਂ ਦੀ ਸਹਾਇਤਾ ਦੇ ਲਈ ਬਹੁਤ ਵੱਡਾ ਸੁਨੇਹਾ ਸੀ। ਹਿੰਦੁਸਤਾਨ ਜਿਹੜਾ ਵੱਖ-ਵੱਖ ਫੁੱਲਾਂ ਦੀ ਫੁਲਵਾੜੀ ਹੈ, ਅਸੀਂ ਸਾਰੇ ਇੱਕ ਦੂਜੇ ਨਾਲ ਹਿੰਦੂ, ਮੁਸਲਮ, ਸਿੱਖ, ਈਸਾਈ ਭਾਈਚਾਰਕ ਸਾਂਝ ਤੌਰ 'ਤੇ ਰਹਿੰਦੇ ਹਾਂ। ਇਹੀ ਕਾਰਨ ਸੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਆਜ਼ਾਦੀ ਦਾ ਮਾਹੌਲ ਚੱਲਦਾ ਸੀ, ਹਿੰਦੂ, ਮੁਸਲਮ, ਸਿੱਖ ਸਭ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਇਹ ਅੱਜ ਦਾ ਦਿਨ ਜਿਹੜਾ ਹੁਣ ਇਸ ਤੋਂ ਬਾਅਦ ਮਠਿਆਈਆਂ ਵੰਡੀਆਂ ਜਾਂਦੀਆਂ ਨੇ। ਇਹ ਜਦੋਂ ਇੱਕ ਦੂਜੇ ਨਾਲ ਮਠਿਆਈਆਂ ਵੰਡਣਗੇ, ਆਪਦਾ ਅਪਣੱਤ ਹੈ ਜਿਹੜੀ ਉਹ ਸਾਂਝੀ ਹੁੰਦੀ ਹੈ। ਮੈਂ, ਅਸੀਂ ਔਰ ਮੇਰੇ ਸਾਥੀ ਸਾਰੇ ਇਹਨਾਂ ਨੂੰ ਵਧਾਈ ਦੇਣ ਦੇ ਲਈ ਮੁਸਲਿਮ ਭਾਈਚਾਰੇ ਨੂੰ ਇੱਥੇ ਆਏ ਹਾਂ। ਪਰਮਾਤਮਾ ਕਰੇ, ਅੱਲਾਹ ਤਾਲਾ ਕਰੇ, ਗੁਰੂ ਕਰੇ ਕਿ ਅਸੀਂ ਸਾਰੇ ਭਾਈਚਾਰਕ ਸਾਂਝ ਦੇ ਨਾਲ ਸਾਡੇ ਮੁਲਕ ਨੂੰ, ਸਾਡੀ ਇਸ ਕਮਿਊਨਿਟੀ ਨੂੰ, ਸਾਡੇ ਸੂਬੇ ਨੂੰ, ਸਾਡੇ ਜ਼ਿਲ੍ਹੇ ਨੂੰ, ਮੇਰੇ ਹਲਕੇ ਨੂੰ ਬਿਹਤਰ ਬਣਾ ਸਕੀਏ, ਸੁੱਖ ਔਰ ਸ਼ਾਂਤੀ ਦੇ ਨਾਲ ਸਮਾਜ ਦੇ।
ਇਸ ਮੌਕੇ ਮੌਲਵੀ ਈਦ ਦਰਗਾਹ ਨੇ ਕਿਹਾ ਕਿ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਸਾਡਾ ਮੁਲਕ ਅਤੇ ਸਾਡਾ ਸੂਬਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਅਤੇ ਦੇਸ਼ ਭਰ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ ਤੇ ਦੇਸ਼ ਦੇ ਲੋਕ ਤਰੱਕੀ ਕਰਨ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।